ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆਪਣੇ ਇਸ ਝੋਨੇ ਦੀ, ਕਿਹੜਾ ਝੋਨਾ ਇਹ, ਵੀ ਕਿਹੜੀ ਵੈਰਾਈਟੀ ਹੈ ਤੇ ਕਿੰਨੇ ਦਿਨ ਹੋ ਗਏ ਲੱਗੇ ਨੂੰ ਤੇ ਕਿਹੋ ਜਿਹੇ ਪਾਣੀ 'ਚ ਹੈ ਤੇ ਆਪਾਂ ਕਿੰਨੀ ਕੁ ਇਹਨੂੰ ਰੇਹ ਪਾਤੀ, ਤੇ ਆਪਾਂ ਸਾਰਾ ਕੁਝ ਕਰਾਂਗੇ ਅੱਜ ਦੀ ਵੀਡੀਓ 'ਚ ਡਿਸਕਸ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ, ਕਿਉਂਕਿ ਹੁਣ ਵੀਡੀਓ ਆਇਆ ਕਰਨੀ ਆ। ਇਦੋਂ ਪਹਿਲਾਂ ਆਪਾਂ ਰੁੱਝੇ ਸੀਗੇ ਝੋਨਾ ਲਾਉਣ 'ਚ ਤੇ ਤਕਰੀਬਨ ਝੋਨੇ ਦਾ ਕੰਮ ਨਿਬੜ ਗਿਆ, ਹੁਣ ਥੋੜ੍ਹਾ ਹੀ ਰਹਿੰਦਾ ਕੋਈ 5-7 ਕਨਾਲਾਂ, ਉਹ ਆਪਾਂ ਲਾਵਾਂਗੇ ਠਹਿਰ ਕੇ। ਤੇ ਚਲੋ ਕਰੀਏ ਅੱਜ ਦੀ ਵੀਡੀਓ ਸ਼ੁਰੂ। ਲਓ ਬਈ, ਆਹ ਝੋਨਾ ਵੇਖੋ ਤੁਸੀਂ, ਪੱਤੇ ਵੀ ਤੁਹਾਨੂੰ ਪਾਸੇ ਮੱਚੇ ਹੀ ਦੀਂਹਦੇ ਹੋਣਗੇ। ਤੇ ਮੈਂ ਇਹ ਨਹੀਂ ਕਹਿੰਦਾ ਵੀ ਹਰਾ ਕਚਾਰ ਖੜਾ, ਮੈਂ ਤੁਹਾਨੂੰ ਸਾਰਾ ਕੁਝ ਦੱਸੂਗਾ ਕਿ ਕਿਹੜਾ ਝੋਨਾ ਹੈ ਤੇ ਇਹਦਾ ਪੱਤਾ ਕਿਹੋ ਜਿਹਾ। ਪੱਤਾ ਬਈ ਬਰੀਕ ਹੈ ਇਹਦਾ, ਪਤਲਾ। ਤੇ ਇਹਨੂੰ ਲੱਗੇ ਨੂੰ ਹੋ ਗਏ 14 ਕੁ ਦਿਨ। ਇਹ ਸਾਰੇ ਹੀ ਇਹੋ ਜਿਹਾ, ਕੋਈ ਐਂ ਨਹੀਂ ਵੀ ਇੱਕ ਥਾਂ ਇਹ, ਤੁਸੀਂ ਦੂਰ ਤੱਕ ਵੇਖੋਗੇ ਤਾਂ ਇਹੋ ਜਿਹਾ ਹੀ ਹੈ। ਬਾਕੀ 14 ਦਿਨਾਂ 'ਚ ਹੋਰ ਕੀ ਕੰਡੀਸ਼ਨ ਹੋ ਸਕਦੀ ਝੋਨੇ ਦੀ, ਇਦੋਂ ਵਧੀਆ ਹੋਰ ਕੀ ਹੋ ਸਕਦਾ ਵੀ? ਜੇ ਮੈਂ ਤੁਹਾਨੂੰ ਇਹਦੀ ਗੱਲ ਕਰਾਂ ਵੀ ਪਾਣੀ, ਇਹਦੇ ਜਿਹੜੇ ਪਾਣੀ ਹੈਗੇ ਇੱਥੇ ਉਹ ਹੈਗੇ ਵੱਡੇ ਬੋਰਾਂ ਵਾਲੇ, 500 ਫੁੱਟ ਵਾਲੇ, ਯਾਨੀ ਕਿ 500 ਫੁੱਟ ਪਲੱਸ ਵਾਲੇ। ਤੇ ਆ ਇੱਧਰ ਖੜਾ, ਇੱਧਰ ਵੇਖ ਲਓ, ਤੁਹਾਨੂੰ ਦੱਸਾਂ ਸਾਰਾ ਝੋਨਾ ਇੱਕੋ ਜਿਹਾ ਹੈ ਵੀ ਇਹਦਾ ਥੋੜ੍ਹਾ ਜਿਹਾ ਐਂ ਫਰਕ ਪੈ ਜਾਂਦਾ। ਹੁਣ ਆਪਾਂ ਜਿਹੜੇ ਮੱਥੇ ਤੇ ਬੈਠੇ ਆ, ਇਹ ਅਗਲੇ ਪਾਸੇ ਬੈਠੇ ਆ, ਮੋਟਰ ਉਹ ਉੱਧਰ ਦੀਂਹਦੀ ਆ ਸਾਹਮਣੇ, ਉਹ ਉੱਥੇ ਮੋਟਰ ਹੈ ਤੇ ਆਪਾਂ ਬੈਠੇ ਆ ਅਗਲੇ ਸਿਰੇ ਤੇ। 2 ਕਿੱਲਿਆਂ ਦੀ ਉਸਰੀ ਹੈ। ਕਈ ਵਾਰੀ ਨਾ ਆਪਾਂ ਵੀ ਐਂ ਹੋ ਜਾਂਦਾ ਯਾਰ ਅਗਲੇ ਮੱਥੇ ਮਾੜੇ ਰਹਿ ਗਏ ਜਾਂ ਅੱਗੇ ਪਤਾ ਨਹੀਂ ਕਾਹਦੀ ਘਾਟ ਪੈ ਗਈ ਤੇ ਉਹਦੇ 'ਚ ਆਪਾਂ ਉਲਝ ਜਾਂਦੇ ਹਾਂ। ਇਹ ਹੁਣ ਇਹਨੂੰ ਇੱਧਰਲੇ ਪਾਸੋਂ ਮੁੱਢ ਵਾਲੇ ਪਾਸੋਂ ਪਾਣੀ ਪੈਂਦਾ ਇੱਧਰ ਖਾਲ 'ਚੋਂ ਹੈਂ। ਇਹ ਉਸਰੀ ਵੀ ਛੋਟੀ ਹੈ, ਕਿੱਲੇ ਦੀ ਉਸਰੀ ਹੈ ਇਹ, ਤੇ ਇਹ ਝੋਨਾ ਇਹਦੇ ਨਾਲੋਂ ਵਧੀਆ ਲੱਗਦਾ। ਉਹਨੇ ਬੂਝਾ ਵੀ ਜ਼ਿਆਦਾ ਬਣਾਇਆ ਤੇ ਹਰਾ ਵੀ ਜ਼ਿਆਦਾ ਹੈ, ਤੇ ਇਹ ਥੋੜ੍ਹਾ ਜਿਹਾ ਬੂਝਾ ਵੀ ਉਹਦੇ ਨਾਲੋਂ ਘੱਟ ਲੱਗਦਾ ਤੇ ਹਰਾਪਣ ਵੀ ਇਹਦੇ 'ਚ ਘੱਟ ਹੈ। ਤੇ ਆਪਾਂ ਇਹਦੇ ਵਿੱਚ ਦੋ ਵਾਰੀ ਰੇਹ ਪਾਈ ਹੈ ਤੇ ਇੱਕ ਇਹਦੇ 'ਚ ਆਪਾਂ ਪਾਈ ਹੈ ਜੈਂਕ। ਹਜੇ ਉਹ ਆਪਾਂ ਜਦੋਂ ਵੀਡੀਓ ਜਿੱਦਾਂ ਮੈਂ ਇਹ ਅਪਲੋਡ ਕਰੂੰਗਾ ਉਦੋਂ ਇੱਕ ਦਿਨ ਪਹਿਲਾਂ ਹੀ ਪਾਈ ਹੈ, ਹਜੇ ਉਹਨੇ ਅਸਰ ਕੀਤਾ ਨਹੀਂ, ਹਜੇ ਅਸਰ ਕਰਨਾ। ਤੇ ਪਹਿਲਾਂ ਤੁਸੀਂ ਆਹ ਵੇਖ ਲਓ ਕਿੰਨੀਆਂ ਡਾਲਾਂ ਇਹਦੀਆਂ।
ਛੇ ਸੱਤ ਡਾਲਾਂ ਇਹ ਬਣਾਈ ਬੈਠਾ ਹੈ ਨਾ, ਚਾਰ ਪੰਜ ਆਹ ਬਣਾਈ ਬੈਠਾ, ਦੋ ਤਿੰਨ ਆਹ ਬਣਾਈ ਬੈਠਾ ਐਂ ਵੀ। ਆਹ ਵੇਖੋ ਤੁਸੀਂ, ਛੇ ਸੱਤ ਹੀ ਇਹ ਬਣਾਈ ਬੈਠਾ ਤੇ ਵੀ ਇੰਨਾ ਕੁ ਇਹ ਬੂਝਾ ਬਣਾਈ ਬੈਠਾ। ਤੇ ਆਪਾਂ ਹਜੇ ਤੱਕ ਇਹਦੇ 'ਚ ਦੋ ਵਾਰੀ ਯੂਰੀਆ ਪਾਈ ਹੈ। ਬਾਕੀ ਯੂਰੀਆ ਆਪਾਂ ਕੋਈ ਗੱਟਾ ਕਿੱਲੇ ਦਾ ਨਹੀਂ ਪਾਉਂਦੇ। ਆਪਾਂ ਪਹਿਲਾਂ ਅੱਧਾ ਗੱਟਾ ਪਾਇਆ ਸੀ, ਉਸ ਤੋਂ ਬਾਅਦ ਆਪਾਂ ਅੱਧੇ ਤੋਂ ਥੋੜ੍ਹਾ ਜ਼ਿਆਦਾ ਪਾਇਆ, ਯਾਨੀ ਕਿ ਸਵਾ ਗੱਟੇ ਦੇ ਵਿੱਚ ਵਿੱਚ ਇਹਦੇ 'ਚ ਯੂਰੀਆ ਹਜੇ ਤੱਕ ਪਈ ਆ। ਤੇ ਜਿਹੜੀ ਉਸ ਤੋਂ ਬਾਅਦ ਪਾਈ ਆ, ਉਹਨੇ ਹਜੇ ਅਸਰ ਕਰਨਾ। ਤੇ ਉਦੋਂ ਪਹਿਲਾਂ ਆਪਾਂ ਦੋ ਵਾਰੀ ਯੂਰੀਆ ਪਾਈ ਸੀ, ਯਾਨੀ ਕਿ ਥੋੜ੍ਹੀ ਥੋੜ੍ਹੀ ਪਾਈ ਸੀ। ਜਿਹੜੀ ਕੱਲ੍ਹ ਪਾਈ ਹੈ, ਉਹ ਹਜੇ ਕੱਲ੍ਹ ਹੀ ਪਾਈ ਆ, ਉਹਦਾ ਤਾਂ ਰਿਜ਼ਲਟ ਆਪਾਂ ਨੂੰ ਹਜੇ ਮਿਲੂਗਾ ਹਫ਼ਤੇ ਤਾਈਂ, ਉਦੋਂ ਪਤਾ ਲੱਗੂਗਾ। ਤੇ ਆਹ ਜਿਹੜੇ ਪੱਤੇ ਮੱਚਦੇ ਆ, ਆਪਾਂ ਕਹਿ ਦਿੰਦੇ ਆ ਵੀ ਆਹ ਪਤਾ ਨਹੀਂ ਕਾਹਦੀ ਘਾਟ ਆ। ਇਹ ਬਈ ਜਦੋਂ ਪਾਣੀ ਚੱਲਦਾ ਨਾ, ਦਿਨੇ ਮੋਟਰ ਚੱਲਦੀ ਆ, ਉੱਧਰਲੇ ਪਾਸੋਂ ਜਦੋਂ ਪਾਣੀ ਆਉਂਦਾ, ਜਿਹੜਾ ਤੱਤਾ ਪਾਣੀ ਆ ਸਾਰਾ ਅਗਲੇ ਮੱਥਿਆਂ 'ਤੇ ਕਰ ਦਿੰਦੀ ਆ। ਤੇ ਮੀਂਹ ਜ਼ਰੂਰ ਪਏ ਆ ਦੋ, ਮੀਂਹਾਂ ਕਰਕੇ ਥੋੜ੍ਹਾ ਜਿਹਾ ਬਚਿਆ ਕੰਮ। ਪਾਣੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੱਡੇ ਬੋਰਾਂ ਦਾ ਜਿਹੜਾ ਹੁੰਦਾ ਥੋੜ੍ਹਾ ਜਿਹਾ ਨਿੱਘਾ ਹੁੰਦਾ, ਤੇ ਇੱਕ ਇਹ ਪਾਣੀ ਪੀਣ 'ਚ ਓਨਾ ਚੰਗਾ ਨਹੀਂ ਹੁੰਦਾ ਜੇ ਆਪਾਂ ਆਖੀਏ ਦੂਜੇ ਜਿਵੇਂ ਪੂਸੇ 44 ਜਿੱਥੇ ਲੱਗਦੇ ਉਹ ਜਿਹੇ ਪਾਣੀ ਵਰਗਾ। ਤੇ ਇਹ ਵੈਰਾਈਟੀ ਬਾਈ ਜੀ 212, 212 ਦਾ ਇੱਕ ਭਰਾ ਨੇ ਪੁੱਛਿਆ ਸੀ ਕਮੈਂਟ ਕਰਕੇ ਵੀ ਪੱਤਾ ਕਿਵੇਂ ਆ, ਵੀ ਇਹ ਪਤਲਾ ਹੁੰਦਾ ਪੱਤਾ, ਪੱਤਾ ਵੀ ਬਰੀਕ ਹੁੰਦਾ ਇਹਦਾ। ਜੇ ਤੁਸੀਂ ਇਹਦੇ ਮੁਕਾਬਲੇ 131 ਦਾ ਵੇਖੋਗੇ, ਉਹਦਾ ਪੱਤਾ ਚੌੜਾ ਹੋਊਗਾ। ਉਹ ਜਦੋਂ ਝੋਨਾ ਤੁਸੀਂ ਲਾਓਗੇ, ਉਹਦੀ ਤੁਹਾਨੂੰ ਗਰੀਨਰੀ ਵੀ ਜ਼ਿਆਦਾ ਲੱਗੂਗੀ, ਉਹ ਜ਼ਿਆਦਾ ਹਰਾ ਲੱਗੂਗਾ। ਉਹ ਐਂ ਲੱਗੂਗਾ ਯਾਰ ਇਹ ਤਾਂ ਝੋਨਾ ਬਾਹਲਾ ਵਧੀਆ, ਵੀ ਝੋਨਾ ਨਹੀਂ ਮਾੜਾ ਉਹ ਵੀ, ਮੈਂ ਇਹਦੇ ਮੁਕਾਬਲੇ ਦੀ ਗੱਲ ਕਰਦਾ ਵੀ ਕਈ ਵਾਰੀ ਐਂ ਲੱਗਦਾ ਹੁੰਦਾ। ਇਹ ਥੋੜ੍ਹਾ ਜਿਹਾ ਕੇਰਾਂ ਅੜ ਕੇ ਚੱਲਦਾ, ਜਿਹੜੇ ਪਾਣੀ ਥੋੜ੍ਹੇ ਨਰਮ ਆ ਉੱਥੇ। ਚੰਗੇ ਪਾਣੀ ਅੱਜ ਤਾਂ ਬਾਈ ਕੋਈ ਲਾ ਦੇ, ਉੱਡਿਆ ਤੁਰਿਆ ਜਾਂਦਾ। ਤੇ 14-15 ਦਿਨਾਂ ਦਾ ਝੋਨਾ ਹੈ ਤੇ ਰੇਹ ਆਪਾਂ ਪਾਈ ਤੁਹਾਨੂੰ ਦੱਸਤੀ, ਤੇ ਪਾਣੀ ਦੱਸਤਾ ਤੁਹਾਨੂੰ ਕਿਹੋ ਜਿਹਾ, ਵੈਰਾਈਟੀ ਦੱਸਤੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਸੀਂ ਵੀ 12 ਝੋਨੇ ਲਾਏ ਆ ਤਾਂ ਕਿਵੇਂ ਹੈ, ਕਿੰਨੇ ਕੁ ਦਿਨਾਂ ਦੇ ਆ ਤੇ ਕਿੰਨਾ ਕੁ ਬੂਝਾ ਬਣਾਇਆ ਉਹਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੌਸਮ ਮੀਂਹ ਦਾ ਹਜੇ ਕੋਈ ਪਤਾ ਨਹੀਂ, ਨਿੱਤ ਬਣ ਜਾਂਦਾ ਹੈ ਵੀ ਆਊ ਕਿ ਨਾ ਆਊ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।